ਪੈਦਲ ਹੀ ਸੀ ਕੁੜੀ, ਪੈਦਲ ਹੀ।
ਕੀ ਵਾਰਦਾਤ ਹੋਈ ਹੈ ਜਿਹੜਾ ਤੁਸੀਂ?
ਨਾ ਜੀ, ਅਸੀਂ ਸੁਲਤਾਨਪੁਰ ਸਾਹਿਬ ਤੋਂ ਦਰਸ਼ਨ ਕਰਕੇ ਆਂਦੇ ਪਏ ਸੀਗੇ ਤੇ ਇਹ ਜਿੱਦਾਂ ਬੰਦਾ ਨਾ ਚੋ ਫੋਨ ਖੋਣ ਦਿਆ, ਖੋਲਿਆ ਇਹਨੇ ਕੁੜੀ ਦਾ ਮਾਰ ਕੇ ਉਹਦੇ।
ਕਿਹੜੀ ਜਗ੍ਹਾ ਹੋਇਆ?
ਤੇ ਗੰਦੂਪੁਰ ਤੋਂ ਲਾਗੇ, ਗਰਿੰਦਪੁਰ, ਗਰਿੰਦਪੁਰ ਦੇ ਲਾਗੇ ਖੋਇਆ ਵਾ, ਇੰਡੀਅਨ ਪੰਪ ਦੇ ਬਾਹਰ।
ਅੱਛਾ, ਇੰਡੀਅਨ ਪੰਪ,
ਤੇ ਅਸੀਂ ਜਿਹੜਾ ਨਾ ਮਗਰ ਲੱਗੇ ਤੇ ਫੋਨ ਖੋਲਿਆ ਇਹਦਾ ਬੰਦਾ ਜਦੋਂ ਡਿੱਗਾ ਡੁੱਗਾ ਇਹਦੇ ਸੱਟ ਇਹਦੇ ਆਵੇ ਲੱਗੀ ਤੇ ਅੱਗੇ ਸਾਨੂੰ ਨਾ ਬੜਕ ਮਾਰ ਕੇ ਲੰਘ ਗਿਆ। ਤੇ ਜੋ ਸਾਡੇ ਤੋਂ ਸੇਵਾ ਲੱਗੀ ਮਹਾਰਾਜ ਬਣਾ
ਅੱਛਾ ਜੀ। ਪਿੱਛਾ ਕਿੰਨੀ ਦੀ ਕਿੰਨੀ ਦੂਰ ਤੱਕ ਪਿੱਛਾ ਕਰਕੇ ਇਹਨੂੰ ਫੜਿਆ?
ਜੀ, ਘੱਟ ਤੋਂ ਘੱਟ ਨਹੀਂ ਕਿੰਨਾ ਡੇਢ ਕਿਲੋਮੀਟਰ
ਡੇਢ ਦੋ ਕਿਲੋਮੀਟਰ ਤੋਂ ਜ਼ਿਆਦਾ। ਅੱਛਾ, ਇਹ ਕਾਬੂ ਕਰ ਲਿਆ?
ਹਾਂਜੀ, ਕਾਬੂ ਕਰ ਲਿਆ ਜੀ ਚੋਰ।
ਤੇ ਹੁਣ
ਤੇ ਹੁਣ ਪੁਲਿਸ ਨੇ ਦਿੱਤਾ ਕਾਬੂ ਕਰਕੇ?
ਹਾਂਜੀ, ਪੁਲਿਸ ਉੱਥੇ ਆ ਪੈਟਰੋਲਿੰਗ ਵਾਲੀ ਆਈ ਸੀ, ਅਸੀਂ ਕਿਸੇ ਨੂੰ ਸੱਦਿਆ ਪੁਲਿਸ।
ਅੱਛਾ ਜੀ, ਮੌਕੇ ਤੇ ਆ ਕੇ ਉਹਨਾਂ ਨੇ ਫੜ ਲਿਆ।
ਹਾਂਜੀ, ਮੌਕੇ ਤੇ ਪੁਲਿਸ।
ਤੇ ਉਹਦੇ ਸੱਟਾਂ ਸੁੱਟਾਂ ਲੱਗੀਆਂ?
ਹਾਂਜੀ, ਸੱਟਾਂ ਲੱਗੀਆਂ ਬੰਦੇ ਦੇ।
ਇੱਕ ਵਾਰਦਾਤ ਹੋਈ ਹੈ, ਕੀ ਇਸ ਕਹਿਣਾ ਚਾਹੁੰਦੇ ਤੁਸੀਂ?
ਇਸ ਤਰ੍ਹਾਂ ਹੀ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀ ਥਰੂ ਕੰਟਰੋਲ ਬਈ ਸ਼ੇਖੂਪੁਰ ਜਿਹੜਾ ਹੈਗਾ ਨਾ ਮਾਤਾ ਭੱਦਰਕਾਲੀ ਦੇ ਮੰਦਿਰ ਦੇ ਸਾਹਮਣੇ ਵੀ ਨਿਹੰਗ ਸਿੰਘਾਂ ਨੇ, ਮਤਲਬ ਜਿਹੜੇ ਹੈਗੇ ਨਾ ਕੁਝ ਨਿਹੰਗ ਸਿੰਘ ਸੀਗੇ, ਉਹਨਾਂ ਨੇ ਇੱਕ ਜਿਹੜਾ ਮੁੰਡੇ ਨੂੰ ਉੱਥੇ ਫੜਿਆ ਤੇ ਜਾਂ ਉਹਨਾਂ ਦੇ ਨਾਲ ਲੜਾਈ ਹੋ ਰਹੀ ਹੈ। ਜਦੋਂ ਐਟ the spot ਅਸੀਂ ਮੌਕੇ ਤੇ ਗਏ ਆ ਤੇ ਉੱਥੇ ਪਤਾ ਲੱਗਾ ਵੀ ਇੱਕ ਜਿਹੜੀ ਕੁੜੀ ਸੀ ਉਹਦਾ ਨਾ ਦੋ ਮੁੰਡਿਆਂ ਨੇ ਫੋਨ ਖੋਇਆ ਸੀਗਾ ਤੇ ਉਹ ਨਿਹੰਗ ਸਿੰਘਾਂ ਨੇ ਪਿੱਛੇ ਉਹਦਾ ਪਿੱਛਾ ਕਰਕੇ ਤੇ ਉਹਦਾ ਫੋਨ ਉਹਨੂੰ ਦਵਾਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਦੇ ਅੱਗੇ ਅੱਗੇ ਦੌੜੇ ਤੇ ਉਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੋਣ ਕਾਰਨ ਉਹ ਉੱਥੇ ਮੋਟਰਸਾਈਕਲ ਉਹਨਾਂ ਦਾ ਸਲਿੱਪ ਕਰ ਗਿਆ ਤੇ ਜਿਹੜਾ ਪਹਿਲੇ ਇੱਕ ਪਿੱਛੇ ਮੁੰਡਾ ਬੈਠਾ ਸੀਗਾ ਉਹ ਆਲਰੇਡੀ ਪਹਿਲਾਂ ਹੀ ਉੱਥੋਂ ਉਤਰ ਕੇ ਦੌੜ ਗਿਆ ਤੇ ਇੱਕ ਜਿਹੜਾ ਮੁੰਡਾ ਉਹ ਆਪਣੇ ਫੜਿਆ ਉਹ ਕੋਈ ਸ਼ਾਲੂ ਦੱਸ ਰਿਹਾ ਆਪਣੇ ਆਪ ਨੂੰ, ਸ਼ਾਲੂ ਬਰਿਆ ਪਿੰਡ ਦਾ ਹੈ।
ਅੱਛਾ ਜੀ। ਕੀ ਨਾਮ ਜੀ ਜਿਹੜਾ ਫੜਿਆ ਹੈ?
ਤੇ ਬਾਕੀ ਆਪਾਂ ਉਹਦੀ ਤਫਤੀਸ਼ ਚੱਲ ਰਹੀ ਆ, ਬਾਕੀ ਉਹਦੇ ਜੋ ਵੀ ਬਿਆਨ ਲੈ ਕੇ ਤੇ ਜਿਹੜੀ ਅਗਲੀ ਕਾਰਵਾਈ ਆਪਾਂ ਕਰਾਂਗੇ। ਤੇ ਫਿਲਹਾਲ ਇਹ ਬਹੁਤ ਜ਼ਿਆਦਾ ਸਪੀਡ ਤੇ ਸੀ, ਇਹਦਾ ਜਿਹੜਾ ਮੋਟਰਸਾਈਕਲ ਆ ਉੱਥੇ ਸਲਿੱਪ ਹੋ ਗਿਆ, ਜਿਹਦੇ ਕਾਰਨ ਇਹਦੇ ਕਾਫੀ ਸੱਟਾਂ ਲੱਗੀਆਂ। ਜਦੋਂ ਹੋਸ਼ 'ਚ ਆਏਗਾ ਤੇ ਆਪਾਂ ਜਿਹੜੀ ਅਗਲੀ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।